ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਗਰਮੀ ਤੋਂ ਬਚੇ ਹੋਏ ਹੋ। ਮੇਰਾ ਦੇਖ ਲਓ ਕਿਆ ਹਾਲ ਹੋਇਆ ਵਾ ਗਰਮੀ ਨਾਲ। ਇੰਨਾ ਪਸੀਨਾ ਆ ਰਿਹਾ, ਇੰਨਾ ਪਸੀਨਾ ਆ ਰਿਹਾ ਬੇਹਿਸਾਬ ਨਾਲ। ਮੈਨੂੰ ਕਦੇ ਨਹੀਂ ਇੰਨਾ ਪਸੀਨਾ ਆਇਆ ਹੈਗਾ। ਜਦ ਤੇ ਆ ਬੀਪੀ ਜਿਹਾ ਹੋਣ ਲੱਗੇ, ਜਦ ਤੇ ਮੈਨੂੰ ਬਹੁਤ ਪਸੀਨਾ ਲੱਗ ਗਿਆ ਆਉਣ।
ਮੰਮਾ ਜੀ, ਤੈਨੂੰ ਪਸੀਨਾ ਆ ਗਿਆ?
ਤੁਸੀਂ ਟਾਈਟਲ ਪੜ੍ਹ ਲਿਆ ਹੋਣਾ, ਦੇਖ ਲਿਆ ਹੋਣਾ।
ਮੰਮਾ ਜੀ, ਆਹ ਬੰਦ।
ਸੋਹਾਣਾ ਸਾਹਿਬ ਜਾਂਦੇ ਆ ਜੀ ਅੱਜ ਚੁਪਹਿਰਾ ਸਾਹਿਬ 'ਚ, ਕਿਉਂਕਿ ਮਨ ਬੇਚੈਨ ਹੁੰਦਾ ਨਾ ਮੇਰਾ, ਫਿਰ ਮੇਰਾ ਜੀ ਨਹੀਂ ਹੁੰਦਾ। ਪਤਾ ਨਹੀਂ ਬੇਮਤਲਬ ਦੀ ਲੜਾਈਆਂ ਰਹਿੰਦੀਆਂ, ਬੇਮਤਲਬ ਦੀ। ਇਹ ਨਾ ਸਿਰ ਖਰਾਬ ਹੋ ਜੂ ਪੁੱਤ, ਬਾਲ ਖਰਾਬ ਹੋ ਜੂਗੇ, ਖੜ ਜਾ। ਗੁਰਦੁਆਰਾ ਸਾਹਿਬ 'ਚ ਜਾ ਕੇ ਬੰਨੂਗੀ ਪੁੱਤ, ਇੱਥੇ ਨਹੀਂ।
ਗੁਰਦੁਆਰਾ ਸਾਹਿਬ 'ਚ ਮੇਰੇ ਨਾਲ।
ਚਾਹ ਪੀ ਲਓ, ਚਾਹ ਜ਼ਰੂਰ ਪੀਣੀ ਆ ਜਾਣ ਤੋਂ ਪਹਿਲਾਂ। ਦਿਲ ਨਹੀਂ ਕਰ ਰਿਹਾ ਮੇਰੇ ਜਾਣ ਨੂੰ, ਪਰ ਮੈਂ ਫਿਰ ਵੀ ਜਾ ਰਹੀ ਹਾਂ।
ਮੰਮਾ ਜੀ, ਤੈਨੂੰ ਦਿਲ
ਚੁਪਹਿਰਾ ਸਾਹਿਬ 'ਚ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ। ਦੇਖੋ, ਆਹ ਸੋਹਾਣਾ ਸਾਹਿਬ ਗੁਰਦੁਆਰੇ ਦੇ ਬਾਹਰ ਤੋਂ ਤੁਸੀਂ ਦੇਖ ਸਕਦੇ ਹੋ, ਸੋਹਾਣਾ ਸਾਹਿਬ ਲਿਖਿਆ ਹੋਇਆ। ਸ਼ਹੀਦ ਗੁਰਦੁਆਰਾ ਹੈ ਹਨੂੰਮਾਨ ਸਿੰਘ ਜੀ ਦਾ, ਤੁਸੀਂ ਜਾਣਦੇ ਹੋਵੋਗੇ। ਤੇ ਹੁਣ ਅੰਦਰ ਆ ਚੁੱਕੇ ਹਾਂ, ਸ਼ਾਇਦ ਦੀ ਆਵਾਜ਼ ਆ ਰਹੀ ਹੋਊਗੀ ਤੁਹਾਨੂੰ। ਕਰ ਪੁੱਤ, ਬਾਬਾ ਜੀ ਕਰ। ਚਲੋ ਪੁੱਤ, ਹੱਥ ਜੋੜ ਕੇ ਰੱਖੋ। ਵਾਹਿਗੁਰੂ ਵਾਹਿਗੁਰੂ ਬੋਲਣਾ, ਠੀਕ ਹੈ? ਵਾਹਿਗੁਰੂ। ਚੱਲ ਹੱਥ ਜੋੜ ਕੇ ਰੱਖ। ਹੱਥ ਜੋੜ। ਵਾਹਿਗੁਰੂ ਜੀ, ਮਿਹਰ।
ਆ ਜਾ। ਚੱਲ ਪੁੱਤ। ਸਹਿਜ ਕਰ ਪੁੱਤ, ਬਾਬਾ ਜੀ ਕਰੋ। ਅੱਗੇ ਰਿਹਾ ਕਰਨਾ। ਆ ਜਾ, ਉੱਥੇ ਬੈਠੋ। ਕਰ ਲੈ ਬਾਬਾ ਜੀ, ਫਿਰ ਬਹਿੰਦੇ ਆਪਾਂ ਉੱਥੇ ਬਾਬਾ ਜੀ ਕੋਲ। ਆ ਜਾ, ਉੱਥੇ ਬੈਠੂਗਾ ਬਾਬਾ ਜੀ। ਸਹਿਜ, ਮੈਂ ਥੱਪੜ ਮਾਰ ਦੇਣਾ। ਖੇਲਣਾ ਹੀ ਇੱਥੇ? ਬਾਬਾ ਜੀ ਕਰ। ਨਹੀਂ, ਬਾਬਾ ਜੀ ਕਰ ਇੱਥੇ। ਮੈਂ ਤੈਨੂੰ ਲੈ ਕੇ ਨਹੀਂ ਆਊਂ ਕਦੇ ਫਿਰ, ਮੈਂ ਤੈਨੂੰ ਬੋਤਲ ਦਵਾਉਂਗੀ ਪਾਣੀ ਵਾਲੀ।
ਹਾਂਜੀ, ਉਮੀਦ ਕਰਦੀ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਅੱਜ ਦਾ ਵਲੌਗ ਬਸ ਇੰਨਾ ਹੀ ਹੈ, ਮਿਲਦਾ ਨੈਕਸਟ ਵਲੌਗ 'ਚ। Thank you, bye.